ਬਹੁਤ ਹੀ ਸਤਿਕਾਰਯੋਗ ਬਠਿੰਡਾ ਲੋਕ ਸਭਾ ਹਲਕੇ ਦੇ ਮੇਰੇ ਵੀਰੋ, ਭੈਣੋ, ਬਜ਼ੁਰਗੋ, ਮੈਂ ਤੁਹਾਡੀ ਆਪਣੀ ਭੈਣ ਪਰਮਪਾਲ ਕੌਰ ਮਲੂਕਾ ਇਹ ਤੁਹਾਨੂੰ ਅਪੀਲ ਕਰਦੀ ਹਾਂ ਕਿ ਜਿਵੇਂ ਪਹਿਲਾਂ ਮੈਂ ਤੇ ਸਾਡਾ ਪਰਿਵਾਰ ਤੇ ਮੇਰੇ ਪਤੀ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਤੁਹਾਡੇ ਵਿੱਚ ਵਿੱਚ ਭੈਣਾਂ ਭਰਾਵਾਂ ਵਾਂਗੂ ਵਿਚਰਦੇ ਰਹੇ ਹਾਂ, ਉਵੇਂ ਹੀ ਅੱਜ ਅਸੀਂ ਤੁਹਾਡੀ ਸਪੋਰਟ ਦੀ ਵੀ ਉਮੀਦ ਕਰਦੇ ਹਾਂ। ਜੇਕਰ ਤੁਸੀਂ ਆਪਣੀ ਭੈਣ ਨੂੰ ਲੋਕ ਸਭਾ ਵਿੱਚ ਜਿਤਾ ਕੇ ਭੇਜਦੇ ਹੋ ਤਾਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਬੀਜੇਪੀ ਦੀ ਸਰਕਾਰ ਉੱਤੇ ਬਣਨੀ ਤੈਅ ਹੈ, ਤਾਂ ਤੁਹਾਡੀ ਭੈਣ ਵੀ ਹੋ ਸਕਦਾ ਹੈ ਉੱਥੇ ਮੰਤਰੀ ਬਣ ਸਕੇ ਤੇ ਫਿਰ ਤੁਸੀਂ ਸਾਰੇ ਹੀ ਮੰਤਰੀ ਹੋਵੋਗੇ। ਸਾਡੀ ਜਿੱਤ ਤੁਹਾਡੀ ਆਪਣੀ ਜਿੱਤ ਹੈ। ਆਪਾਂ ਪਹਿਲਾਂ ਵੀ ਭੈਣਾਂ ਭਰਾਵਾਂ ਵਾਂਗ ਰਹੇ ਹਾਂ ਤੇ ਅੱਗੇ ਤੋਂ ਵੀ ਰਹਾਂਗੇ। ਸੋ ਇਹ ਸਮਝੋ ਕਿ ਜੇਕਰ ਮੈਨੂੰ ਤੁਸੀਂ ਸਪੋਰਟ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਸਪੋਰਟ ਕਰ ਰਹੇ ਹੋ। ਮੇਰਾ ਬੁਲੰਦੀਆਂ ਤੇ ਪਹੁੰਚਣਾ ਤੁਹਾਡਾ ਬੁਲੰਦੀਆਂ ਤੇ ਪਹੁੰਚਣਾ ਹੋਵੇਗਾ। ਮੇਰੀ ਇਹੀ ਹੱਥ ਜੋੜ ਕੇ ਅਪੀਲ ਹੈ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਮੈਂ ਤੁਹਾਡੇ ਹੀ ਸਿਰ ਤੇ ਖੜੀ ਹੋਈ ਹਾਂ। ਕਮਲ ਦਾ ਬਟਨ ਦਬਾ ਕੇ ਇਸ ਵਾਰ ਭਾਜਪਾ ਨੂੰ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।